ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਕੋਲਕਾਤਾ ਮਾਮਲੇ ਤੋਂ ਬਾਅਦ ਪੁਲਿਸ ਵੀ ਜਿਹੜੀ ਆ ਹੁਣ ਹਰਕਤ ਦੇ ਵਿੱਚ ਆਈ ਹੈ। ਜੀ ਹਾਂ, ਪੁਲਿਸ ਦਾ ਜਿਹੜਾ ਅ, ਨਵਾਂ ਜਿਹੜਾ ਐਕਸ਼ਨ ਦੇਖਣ ਨੂੰ ਮਿਲਿਆ। ਮੋਹਾਲੀ ਪੁਲਿਸ ਵੱਲੋਂ ਮਹਿਲਾ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਹਸਪਤਾਲਾਂ ਦੇ ਵਿੱਚ ਆਡਿਟ ਕੀਤੀ ਜਾ ਰਹੀ ਹੈ ਔਰ ਸੁਰੱਖਿਆ ਦਾ ਜਿਹੜਾ ਜਾਇਜ਼ਾ ਲਿੱਤਾ ਜਾ ਰਿਹਾ। ਉੱਥੋਂ ਦੀ ਸਿਕਿਉਰਿਟੀ ਦੇ ਨਾਲ ਜਿਹੜੀ ਆ ਪੁਲਿਸ ਵੱਲੋਂ ਮੀਟਿੰਗ ਕੀਤੀ ਗਈ ਹੈ ਔਰ ਹਸਪਤਾਲਾਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਜਿਹੜੀ ਆ ਉਹ ਪੁਲਿਸ ਵੱਲੋਂ ਬਕਾਇਦਾ ਜਿਹੜੀ ਚੈਕਿੰਗ ਕੀਤੀ ਗਈ ਕਿ ਆਖਿਰਕਾਰ ਅ, ਸੁਰੱਖਿਆ ਨੂੰ ਲੈ ਕੇ ਜਿਹੜੇ ਹਸਪੀਟਲ ਨੇ ਕਿੰਨੇ ਕੁ ਜਿਹੜਾ ਸੰਜੀਦਾ ਨੇ। ਔਰ ਗੱਲ ਕਰੀਏ ਇਸ ਮੌਕੇ ਤੇ ਉੱਚ ਅਧਿਕਾਰੀਆਂ ਵੱਲੋਂ ਜਾ ਕੇ ਮੋਹਾਲੀ ਦੇ ਜਿਹੜੇ ਅ, ਹਰ ਇੱਕ ਅ, ਜਿਹੜੇ ਹਸਪੀਟਲ ਨੇ ਉਹਦੇ ਵਿੱਚ ਜਾ ਕੇ ਸੁਰੱਖਿਆ ਦਾ ਜਿਹੜਾ ਉਹ ਜਾਇਜ਼ਾ ਲਿਆ, ਤਾਂ ਜੋ ਕਿ ਕੋਲਕਾਤਾ ਵਾਂਗ ਜਿਹੜੀ ਆ ਅ, ਇਹੋ ਜਿਹੀ ਜਿਹੜੀ ਘਟਨਾ ਦੁਬਾਰਾ ਨਾ ਹੋ ਸਕੇ। ਔਰ ਖਾਸ ਕਰਕੇ ਨਾਈਟ ਪੈਟਰੋਲਿੰਗ ਦੀ ਜਿਹੜੀ ਆ ਵਿਵਸਥਾ ਜਿਹੜੀ ਆ ਉਹ ਵੀ ਅ, ਮੋਹਾਲੀ ਪੁਲਿਸ ਵੱਲੋਂ ਕੀਤੀ ਗਈ ਹੈ ਕਿ ਆਖਿਰਕਾਰ ਅ, ਰਾਤ ਦੇ ਜਿਹੜੀ ਸ਼ਿਫਟ ਦੇ ਵਿੱਚ ਜਿਹੜੀਆਂ ਅ, ਮਹਿਲਾ ਡਾਕਟਰ ਜਿਹੜੀਆਂ ਕੰਮ ਕਰਦੀਆਂ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਿੱਕਤ ਨਾ ਆਵੇ।
ਇਹ ਸਰਪ੍ਰਾਈਜ਼ ਚੈਕਿੰਗ ਮੈਨੂੰ ਨਹੀਂ ਕਵਾਂਗਾ। ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਆਈ ਹੈ ਕਿ ਮਹਿਲਾ ਸੁਰੱਖਿਆ ਨੂੰ ਲੈ ਕੇ ਹਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਹਸਪਤਾਲ ਹੈਗੇ, ਉਹਨਾਂ ਦਾ ਸਿਕਿਉਰਿਟੀ ਆਡਿਟ ਕੀਤਾ ਜਾਵੇ। ਸੋ ਹਸਪਤਾਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਵਧੀਆ ਹੋ ਜਾਵੇ, ਇਹਨਾਂ ਦੇ ਨਾਲ ਇੱਕ ਕੋਆਰਡੀਨੇਸ਼ਨ ਮੀਟਿੰਗ ਕਰਕੇ ਸਿਕਿਉਰਿਟੀ ਰਿਵਿਊ ਵੀ ਨਾਲ ਹੀ ਅਸੀਂ ਕਰ ਰਹੇ ਹਾਂ। ਸੋ ਇਸੇ ਲੜੀ ਦੇ ਵਿੱਚ ਆਪਣੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਾਡੇ ਵੱਖ-ਵੱਖ ਗਜ਼ਟਿਡ ਅਫਸਰ ਜਾ ਰਹੇ ਹੈ। ਉਹ ਕੱਲ ਵੀ ਗਏ ਸੀਗੇ ਤੇ ਅੱਜ ਵੀ ਜਾ ਕੇ ਕਰਨਗੇ। ਅੱਜ ਅਸੀਂ ਆਪਣੇ ਡੀਐਸਪੀ ਸਿਟੀ ਟੂ ਨੂੰ ਨਾਲ ਲੈ ਕੇ ਇੱਥੇ ਆਏ ਹਾਂ ਫੋਰਟਿਸ ਹਸਪੀਟਲ ਮੋਹਾਲੀ। ਸੋ ਇੱਥੇ ਆ ਕੇ ਅਸੀਂ ਇਹਨਾਂ ਦਾ ਸੀਸੀਟੀਵੀ ਕੰਟਰੋਲ ਰੂਮ ਚੈੱਕ ਕੀਤਾ ਹੈ, ਇਹਨਾਂ ਦੇ ਸਿਕਿਉਰਿਟੀ ਗਾਰਡਸ ਨਾਲ ਮੀਟਿੰਗ ਕੀਤੀ ਹੈ ਔਰ ਇਹਨਾਂ ਦੇ ਇਹਨਾਂ ਵੱਲੋਂ ਕੋਈ ਸੁਜੈਸ਼ਨ ਸਾਨੂੰ ਵੀ ਦਿੱਤੇ ਗਏ ਹੈ, ਕੁਝ ਆਪਣੀ ਫੀਡਬੈਕ ਅਸੀਂ ਵੀ ਇਹਨਾਂ ਨੂੰ ਦਿੱਤੀ ਹੈ। ਸੋ ਇਹਦਾ ਅੱਗੇ ਵੀ ਜਿਹੜਾ ਹੈਗਾ, ਇਹ ਤਾਲਮੇਲ ਨੂੰ ਜਾਰੀ ਰੱਖਦੇ ਹੋਏ ਇਹਨਾਂ ਦੇ ਵੱਲੋਂ ਇੱਕ ਸਾਨੂੰ ਆਈ ਸੀ ਕਿ ਰਿਕੁਐਸਟ ਕਿ ਕੋਈ ਸੈਲਫ ਡਿਫੈਂਸ ਦੀ ਟ੍ਰੇਨਿੰਗ ਵਗੈਰਾ ਜਿਹੜੀ ਹੁੰਦੀ ਹੈ, ਉਹ ਵੀ ਕਰਾਈ ਜਾਏ। ਸੋ ਸੈਸ਼ਨਸ ਵੀ ਅਸੀਂ ਆਰਗੇਨਾਈਜ਼ ਕਰਾਂਗੇ ਔਰ ਵੱਖ-ਵੱਖ ਥਾਵਾਂ ਤੇ ਜਾ ਕੇ ਇਹਨਾਂ ਤੋਂ ਫੀਡਬੈਕ ਲਵਾਂਗੇ।
ਸਰ, ਫੀਮੇਲ ਸਿਕਿਉਰਿਟੀ ਦੀ ਤੁਸੀਂ ਬਾਤ ਗੱਲ ਕੀਤੀ, ਨਾਈਟ ਪੈਟਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਕਰ ਰਹੇ ਹੋ, ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ ਕਰ ਰਹੇ ਹੋ? ਕਿਉਂਕਿ ਖਾਸ ਤੌਰ ਤੇ ਨਾਈਟ ਪੈਟਰੋਲਿੰਗ ਤੇ ਜਿਹੜੀ ਨਾਈਟ ਸ਼ਿਫਟ ਹੁੰਦੀ ਹੈ ਲੇਡੀਜ਼ ਦੀ, ਨਰਸਿੰਗ ਸਟਾਫ ਦੀ, ਉਸ ਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ?
ਨਾਈਟ ਪੈਟਰਨ ਨੂੰ ਲੈ ਕੇ ਅਸੀਂ ਮੋਹਾਲੀ ਦੇ ਪਿਛਲੇ ਦਿਨਾਂ ਦਸ ਮੇਨ ਪੁਆਇੰਟ ਆਇਡੈਂਟੀਫਾਈ ਕੀਤੇ, ਉਹਨਾਂ ਦੀ ਚੋਣ ਕਰਕੇ ਉੱਥੇ ਰਾਤ ਨੂੰ ਸਪੈਸ਼ਲ ਵਹੀਕਲਸ ਅਸੀਂ ਪੋਜੀਸ਼ਨ ਕਰਨੇ ਸ਼ੁਰੂ ਕਰਤੇ ਹੈ ਤਾਂ ਕਿ ਇਹ ਲੇਡੀਜ਼ ਇਨ ਡਿਸਟ੍ਰੈਸ ਡਿਸਟ੍ਰੈਸ ਦੇ ਵਿੱਚ ਕੋਈ ਵੀ ਜਾ ਕੇ ਉਹਨਾਂ ਨੂੰ ਅਪਰੋਚ ਕਰ ਸਕਦਾ ਹੈ। ਉਸ ਤੋਂ ਇਲਾਵਾ ਸਾਡੀ ਇੱਕ ਸੌ ਬਾਰਾਂ ਹੈਲਪਲਾਈਨ ਚੌਵੀ ਘੰਟੇ ਚੱਲਦੀ ਹੈ, ਸਪੈਸ਼ਲ ਵੂਮਨ ਹੈਲਪਲਾਈਨ ਵੀ ਸਾਡੀ ਹੈਗੀ, ਜਿਹਦੇ ਬਾਰੇ ਅਸੀਂ ਇਹਨਾਂ ਨੂੰ ਅਵਗਤ ਕਰਾਵਾਂਗੇ।
ਸਰ, ਹਸਪੀਟਲ ਹੀ ਨਹੀਂ, ਦੂਜੇ ਜਿਹੜੇ ਇੰਸਟੀਚਿਊਟਸ ਨੇ ਜਾਂ ਹੋਰ ਜਿਹੜੀ ਵਰਕਿੰਗ ਲੇਡੀਜ਼ ਹੈ, ਉਹਨਾਂ ਦੇ ਵਾਸਤੇ ਵੀ ਅ, ਕਿਸ ਤਰ੍ਹਾਂ ਦੀ ਜਿਹੜੀ ਤਿਆਰੀਆਂ, ਕਿਉਂਕਿ ਵੂਮਨ ਹੈਲਪਲਾਈਨ ਦੀ ਤੁਸੀਂ ਗੱਲ ਕੀਤੀ, ਇੱਕ ਸੌ ਬਾਰਾਂ ਦੀ ਗੱਲ ਕੀਤੀ, ਉਹਨਾਂ ਦੇ ਵਾਸਤੇ ਵੀ ਜਿਹੜੀ ਨਾਈਟ ਪੈਟਰੋਲਿੰਗ ਦੀ ਗੱਲ।
ਜੀ ਜੀ ਅ, ਉਹਨਾਂ ਦੇ ਵਾਸਤੇ ਅ, ਸਾਡਾ ਇਹੀ ਹੈ ਕਿ ਜਿਹੜੀ ਇੱਕ ਸੌ ਬਾਰਾਂ ਹੈਗੀ ਹੈ, ਸਾਡੀ ਸੈਂਟਰਲਾਈਜ਼ ਸਿਸਟਮ ਹੈਗਾ, ਕਾਫੀ ਐਫੀਸ਼ੀਐਂਟ ਸਿਸਟਮ ਹੈਗਾ। ਸੋ ਸਾਡੀ ਮਕਸਦ ਇਹ ਹੁੰਦਾ ਹੈ ਕਿ ਦਸ ਮਿੰਟ ਦੇ ਅੰਦਰ ਅੰਦਰ ਜਿਹੜੀ ਹੈਲਪ ਹੈਗੀ ਹੈ, ਉਹ ਹਰ ਹਾਲ ਦੇ ਵਿੱਚ ਪਹੁੰਚ ਜਾਵੇ ਜਿਹੜਾ ਵੀ ਵਿਕਟਿਮ ਕਾਲ ਕਰਦਾ।
ਸਰ, ਆਪਣਾ ਜ਼ਿਲ੍ਹਾ ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ, ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਚੰਡੀਗੜ੍ਹ, ਹਰਿਆਣਾ, ਹਿਮਾਚਲ ਦੇ ਨਾਲ ਅ, ਆਪਣਾ ਜਿਹੜਾ ਹੈਗਾ ਕਰ ਕੀਤੀ ਜਾ ਰਹੀ ਹੈ?
ਅ, ਕਾਫੀ ਅੱਛੀ ਕੋਆਰਡੀਨੇਸ਼ਨ ਚੱਲ ਰਹੀ। ਰੈਗੂਲਰਲੀ ਅਸੀਂ ਜਿਹੜੇ ਡਿਸਟ੍ਰਿਕਟ ਦੇ ਸੰਬੰਧਿਤ ਐਸਪੀਜ਼, ਐਸਐਸਪੀਜ਼ ਹੈਗੇ, ਉਹਨਾਂ ਨਾਲ ਇਨ ਟੱਚ ਰਹਿੰਦੇ ਆ, ਕਿਉਂਕਿ ਕ੍ਰਾਈਮ ਵੀ ਸਾਡਾ ਕਾਮਨ, ਕਈ ਵਾਰ ਕ੍ਰਿਮੀਨਲ ਵੀ ਕਾਮਨ ਹੁੰਦੇ ਆ। ਸੋ ਕਾਫੀ ਅੱਛੀ ਕੋਆਰਡੀਨੇਸ਼ਨ ਹੈ।
ਸਰ, ਤੁਹਾਡੇ ਵੱਲੋਂ ਐਡਵਾਂਸ ਟੈਕਨੋਲੋਜੀ ਅਪਣਾਈ ਜਾ ਰਹੀ ਹੈ, ਜਿਹਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਕੈਮਰਾ ਇੰਸਟਾਲ ਕੀਤੇ ਗਏ ਨੇ। ਉਹ ਮੋਹਾਲੀ ਵਿੱਚ ਵੀ ਚੱਲਣ, ਮਤਲਬ ਏਰੀਆ ਮੋਹਾਲੀ ਏਰੀਆ ਚੱਲਣਗੇ ਜਾਂ ਆਊਟਰ ਏਰੀਆ ਦੇ ਵਿੱਚ?
ਨਹੀਂ, ਇਹ ਤਾਂ ਜੀ ਦੇਖੋ, ਇੱਕ ਪਾਇਲਟ ਪ੍ਰੋਜੈਕਟ ਅਸੀਂ ਕਰ ਰਹੇ ਹਾਂ। ਸੋ ਸੋਲਰ ਕੈਮਰਾ ਜਿਹੜੇ ਹੈਗੇ, ਅਸੀਂ ਪੀਸੀਆਰ ਗੱਡੀਆਂ ਤੇ ਲਾਏ ਹੈ ਤੇ ਜਿਹੜਾ ਕੈਮਰਾ ਨਾਰਮਲ ਕੈਮਰਾ ਹੁੰਦਾ ਹੈ, ਉਹ ਕਾਫੀ ਅੱਛੀ ਕੁਆਲਿਟੀ ਦਾ ਹੈ, ਉਹਨੂੰ ਅਸੀਂ ਟੈਸਟ ਕਰ ਰਹੇ ਹਾਂ। ਤਾਂ ਉਹ ਕੈਮਰਾ ਅਸੀਂ ਪੀਸੀਆਰ ਮੋਟਰਸਾਈਕਲ ਤੇ ਲਾਇਆ। ਇਹਦੇ ਵਿੱਚ ਇਹਦੀ ਖੂਬੀ ਇਹ ਹੈ ਕਿ ਇਹਨਾਂ ਦੇ ਵਿੱਚ ਇੱਕ ਤਾਂ ਆਡੀਓ ਵੀ ਹੈਗੀ ਹੈ, ਦੂਜੀ ਸਿਮ ਬੇਸਡ ਕੈਮਰੇ ਹੈਗੇ, ਲਾਈਵ ਰਿਕਾਰਡਿੰਗ ਚੱਲਦੀ ਹੈ। ਸੋ ਮੂਵਮੈਂਟ ਕਿੱਥੇ ਹੋ ਰਹੀ ਹੈ, ਨਾ ਸਿਰਫ ਅਸੀਂ ਜੀਪੀਐਸ ਰਾਹੀਂ ਟਰੈਕ ਕਰ ਸਕਦੇ ਹਾਂ, ਬਲਕਿ ਅਸੀਂ ਆਪਣੇ ਫੋਨ ਦੇ ਉੱਤੇ, ਆਪਣੇ ਕੰਟਰੋਲ ਰੂਮ ਦੇ ਉੱਤੇ, ਟੀਵੀ ਤੇ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਇਸ ਵੇਲੇ ਕਿੱਥੇ ਹੈਗੀ, ਕਿੱਥੇ ਜਾ ਰਹੀ, ਕੀ ਕਰ ਰਹੀ ਹੈ।
ਇਸ ਮੌਕੇ ਅਧਿਕਾਰੀ ਨੇ ਮੀਡੀਆ ਜ਼ਰੀਏ ਲੋਕਾਂ ਨੂੰ ਸੁਨੇਹਾ ਦਿੱਤਾ ਹੈ ਕਿ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਪੰਜਾਬ ਪੁਲਿਸ ਲੋਕਾਂ ਦੀ ਸੁਰੱਖਿਆ ਲਈ ਮੁਸਤੈਦ ਹੈ। ਦਾ ਅਨਮਿਊਟ ਲਈ ਮੋਹਾਲੀ ਤੋਂ bureau report.
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।